ਬਹੁਤ ਹੀ ਕਮਾਲ ਦਾ ਆਫਰ ਲੈ ਕੇ ਆਏ ਆ, 36,500 ਦੇ ਵਿੱਚ combo ਆਫਰ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ furniture ਦੀਆਂ ਵੀਡੀਓ ਪਾਉਂਦੇ ਰਹਿੰਦੇ ਆ ਨਾ, ਤੇ ਲੇਟੈਸਟ ਵਧੀਆ ਵਧੀਆ ਆਫਰ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਤੇ ਅੱਜ ਆਪਾਂ combo ਆਫਰ ਲੈ ਕੇ ਆਏ ਆਂਗੇ। 4, 5, 6 ਚੀਜ਼ਾਂ ਨੇ ਜਿਹੜੀਆਂ 36,500 ਦੇ ਵਿੱਚ ਮਿਲ ਰਹੀਆਂ ਨੇ। ਐਵਰ ਗ੍ਰੇਟ ਐਂਟਰਪ੍ਰਾਈਜ਼ਸ ਵਾਲਿਆਂ ਦੇ ਆਪਾਂ ਖੜੇ ਆ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ, ਤੇ ਕਰਾਂਗੇ ਗੱਲਬਾਤ ਮੈਡਮ ਜੀ, ਇਸ ਜਿਹੜੇ ਸ਼ੋਰੂਮ ਦੇ ਓਨਰ ਨੇ ਕਿ ਚਰਨਜੀਤ ਕੌਰ ਜੀ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਮੈਡਮ ਜੀ, ਸਵਾਗਤ ਕਰਦੇ ਹਾਂ ਤੁਹਾਡਾ।
ਹਾਂਜੀ, thank you.
ਤੇ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣੀ ਲੋਕੇਸ਼ਨ ਦੱਸ ਦਿਓ ਜੀ, ਕਿੱਥੇ ਖੜੇ ਆਪਾਂ?
ਹਾਂਜੀ, ਆਪਣੀ ਲੋਕੇਸ਼ਨ ਹੈ ਸ੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਤੋਂ ਅੱਗੇ ਅਬੋਹਰ ਰੋਡ ਬਾਈਪਾਸ, ਸੰਧੂ ਹਸਪੀਟਲ ਦੇ ਬਿਲਕੁਲ ਨਾਲ ਵਾਲੀ ਬਿਲਡਿੰਗ ਹੈ ਆਪਣੀ, ਐਵਰਗ੍ਰੇਟ ਐਂਟਰਪ੍ਰਾਈਜ਼।
ਠੀਕ ਹੈ ਮੈਡਮ ਜੀ। ਮੈਡਮ, ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ ਜਿਹੜਾ ਵੱਡਾ ਧਮਾਕਾ ਵਧੀਆ ਆਫਰ ਹੈ ਨਾ 36,500 ਵਾਲਾ, ਕੀ ਕੀ ਦੇ ਰਹੇ ਹੋ ਜੀ 36,500 ਚ?
ਹਾਂਜੀ ਹਾਂਜੀ ਸਰ, ਉਹਦੇ ਵਿੱਚ ਇਦਾਂ ਹੈਗਾ, ਇੱਕ ਆਪਣਾ ਬੈੱਡ ਹੈਗਾ 11,500 ਵਾਲਾ, ਇੱਕ ਬੈੱਡ ਹੈ, ਇੱਕ ਅਲਮਾਰੀ ਹੈ, ਇੱਕ ਅਲਮਾਰੀ, ਹਾਂਜੀ, 4 ਫੁੱਟ ਅਲਮਾਰੀ ਹੈ, ਇਹ ਵਾਲੀ ਅਲਮਾਰੀ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਅਲਮਾਰੀ ਕਿਹੜੀ ਜੀ? ਇਹ ਵਾਲੀ ਜੀ? ਆਹ ਅਲਮਾਰੀ ਹੈ ਦੋਸਤੋ, ਤੇ ਵਿੱਚ ਡਰੈਸਿੰਗ ਟੇਬਲ ਆ ਲੱਗਾ, ਡਰੈਸਿੰਗ ਸ਼ੀਸ਼ਾ ਲੱਗਿਆ ਹੋਇਆ ਹੈਗਾ ਨਾ, ਮਤਲਬ ਅਲੱਗ ਤੋਂ ਲੈਣ ਦੀ ਜ਼ਰੂਰਤ ਨਹੀਂ ਜੀ।
ਹਾਂਜੀ, ਇੱਕ ਸੋਫਾ ਹੈ। ਹਾਂਜੀ ਹਾਂਜੀ ਹਾਂਜੀ, ਅਲੱਗ ਤੋਂ ਲੈਣ ਦੀ ਲੋੜ।
ਠੀਕ ਹੈ ਜੀ। ਹੋਰ ਜੀ?
ਹਾਂਜੀ, ਇਹਦੇ 'ਚ ਇੱਕ ਸੋਫਾ ਹੈ, 5 ਸੀਟਰ ਸੋਫਾ ਹੈ।
ਸੋਫਾ ਆ ਗਿਆ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਇੱਕ ਬੈੱਡ ਦੇ ਨਾਲ ਗੱਦਾ ਵੀ ਆ।
ਗੱਦਾ ਆ ਗਿਆ ਜੀ, ਤੇ ਇੱਕ ਸੈਂਟਰ ਇਸ।
ਹਾਂਜੀ, ਇੱਕ ਸੈਂਟਰ ਟੇਬਲ ਹੈ।
ਠੀਕ ਹੈ ਜੀ।
ਹਾਂਜੀ, ਇੱਕ ਇਹ ਕੂਲਰ ਇਦਾਂ, ਜੇ ਅਗਰ ਸੋਫਾ ਨਹੀਂ ਲੈਣਾ ਚਾਹੁੰਦਾ ਕੋਈ, ਸੋਫੇ ਦੀ ਥਾਂ ਤੇ ਤੁਸੀਂ ਕੂਲਰ ਵੀ ਲੈ ਸਕਦੇ ਹੋ।
ਤੇ ਇੱਕ ਨਾਲ ਇਹ, ਅੱਛਾ ਜੀ, ਅੱਛਾ,
ਸੀਜ਼ਨ ਸਮਰ ਸੀਜ਼ਨ ਕਰਕੇ ਅਸੀਂ ਇਹ ਆਫਰ ਕੀਤਾ ਨਾਲ ਕਿ ਅਗਰ ਸੋਫਾ ਨਹੀਂ ਲੈਣਾ ਚਾਹੁੰਦੇ ਤੇ ਉਹਦੇ ਨਾਲ ਕੂਲਰ ਵੀ ਲੈ ਸਕਦੇ ਹੋ।
ਹਾਂ ਗਰਮੀ ਦੇ ਸੀਜ਼ਨ ਹੈ ਜੀ। ਹਾਂ ਠੀਕ ਹੈ ਜੀ। ਦੋਸਤੋ, ਤੁਸੀਂ ਰਿਪਲੇਸ ਕਰ ਸਕਦੇ ਹੋ, ਜੇ ਕੋਈ ਸੋਫਾ ਨਹੀਂ ਲੈਣਾ ਚਾਹੁੰਦਾ ਹਨਾ, ਤਾਂ ਉਹ ਰਿਪਲੇਸ ਕਰ ਸਕਦਾ ਕੂਲਰ ਨਾਲ, ਮਤਲਬ ਕੂਲਰ ਲੈ ਸਕਦਾ ਉਹ ਸੋਫੇ ਦੀ ਜਗ੍ਹਾ ਤੇ ਜੀ।
ਹਾਂਜੀ ਹਾਂਜੀ, ਬਿਲਕੁਲ।
ਤੇ ਦੋਸਤੋ, ਹੋਰ ਬਹੁਤ ਸਾਰਾ ਇਹਨਾਂ ਕੋਲੇ, ਜਿਵੇਂ ਤੁਹਾਨੂੰ ਸਾਰਾ furniture ਆਪਾਂ ਦਿਖਾਵਾਂਗੇ। ਤੇ ਆਹ ਦੇਖੋ ਜੀ ਮੈਡਮ, ਜਿਵੇਂ ਆਹ ਆ ਗਿਆ ਜੀ ਹਨਾ, ਇਹ ਇਕੱਲਾ ਸੋਫਾ ਕੀ ਰੇਂਜ ਹੈ ਜੀ?
ਹਾਂਜੀ ਹਾਂਜੀ ਹਾਂਜੀ, ਇਹ ਸੋਫਾ ਆਪਣਾ 17,000 ਦੀ ਰੇਂਜ ਵਿੱਚ ਹੈ ਜੀ।
17,000 ਜੀ, ਵਿਦ ਟੇਬਲ ਜੀ, ਵਿਦ ਟੇਬਲ 17,000 ਚ ਜੀ।
ਹਾਂਜੀ, ਵਿਦ ਟੇਬਲ। ਹਾਂਜੀ ਹਾਂਜੀ
ਆਹ ਦੇਖੋ ਦੋਸਤੋ, ਬਹੁਤ ਵਧੀਆ ਵਧੀਆ furniture ਹੈ ਇਹਨਾਂ ਕੋਲੇ। ਆਹ ਦੇਖੋ, ਲਾਈਟਾਂ ਲੂਟਾਂ ਵਾਲਾ ਵਿੱਚ ਸਾਰਾ ਪਲੱਗ ਪਲੁੱਗ ਸਾਰੇ ਲੱਗੇ ਹੋਏ ਨੇ ਸਿਸਟਮ ਹਨਾ, ਮੋਬਾਈਲ ਰੀਚਾਰਜ ਕਰਨ ਨੂੰ। ਇਹ ਜੀ
ਹਾਂਜੀ, ਇਹ 11,500 ਦਾ।
ਇਹ 11,500 ਦਾ ਜੀ।
ਹਾਂਜੀ, ਇਹ ਮਾਰਕੀਟ ਵਿੱਚ ਤੁਹਾਨੂੰ 13,500 ਤੋਂ ਘੱਟ ਨਹੀਂ ਮਿਲੇਗਾ।
ਠੀਕ ਹੈ ਜੀ,
ਅਸੀਂ 11,500 ਰੱਖਿਆ ਕਿਉਂਕਿ ਸਾਨੂੰ ਇਹ ਹੈ ਕਿ ਅਸੀਂ ਕਸਟਮਰ ਨੂੰ ਵਧੀਆ ਕੁਆਲਿਟੀ ਦੇਈਏ।
ਠੀਕ ਹੈ ਜੀ,
ਕੁਆਲਿਟੀ ਨਾਲ ਸਾਡਾ ਕੰਪਰੋਮਾਈਜ਼ ਕੋਈ ਨਹੀਂ ਹੈ, ਬਿਲਕੁਲ ਬਿਲਕੁਲ ਵਧੀਆ ਕੁਆਲਿਟੀ ਦਾ ਹੋਏਗਾ।
ਠੀਕ ਹੈ ਜੀ। ਤੇ ਇਹ ਵਾਲਾ ਮੈਡਮ ਜਿਵੇਂ ਆਹ ਪਿਆ ਜੀ, ਆਹ 19,000 ਰੁਪਏ ਦਾ ਜੀ, ਲੈਦਰ ਲੁੱਕ ਦੇ ਵਿੱਚ ਆ ਦੋਸਤੋ।
ਹਾਂਜੀ, ਇਹ ਆਪਣਾ 19,000 ਦਾ। ਹਾਂਜੀ, ਬਿਲਕੁਲ।
ਤੇ ਨਾਲ ਆਹ ਜੀ ਸਾਈਡ ਟੇਬਲ ਵਗੈਰਾ ਇਹ ਸਾਰਾ ਨਾਲ ਮਿਲੂਗਾ ਜੀ।
ਹਾਂਜੀ ਹਾਂਜੀ, ਬਿਲਕੁਲ ਨਾਲ ਮਿਲੇਗਾ।
ਤੇ ਇਹਦੇ ਉੱਤੇ ਗਲਾਸ ਲਾ ਕੇ ਦਿਓਗੇ ਜੀ, ਸ਼ੀਸ਼ਾ?
ਹਾਂਜੀ, ਗਲਾਸ ਬਕਾਇਦਾ ਦੇਵਾਂਗੇ ਨਾਲ।
ਠੀਕ ਹੈ ਜੀ।
ਬਿਲਕੁਲ।
ਤੇ ਦੋਸਤੋ, ਹੋਰ ਤੁਹਾਨੂੰ ਬਹੁਤ ਵਧੀਆ ਵਧੀਆ ਜਿਹੜੇ ਆਫਰ ਨੇ, ਨਵਾਂ ਨਵਾਂ furniture ਆ, ਉਹ ਦਿਖਾਵਾਂਗੇ। ਤੇ ਜਿਵੇਂ ਆ ਗਿਆ ਮੈਡਮ ਜੀ ਪ੍ਰੈਸ ਟੇਬਲ ਹੀ।
ਹਾਂਜੀ, ਪ੍ਰੈਸ ਟੇਬਲ ਹੈ ਆਪਣੇ ਕੋਲ 3000 ਦੀ ਸਟਾਰਟਿੰਗ ਰੇਂਜ ਆਪਣੀ, 3000 ਤੋਂ ਲੈ ਕੇ 5000 ਤੱਕ, 4000, 4500, 5000 ਤੱਕ ਆਪਣੇ ਐਂਡ ਹੈ।
ਅੱਛਾ ਜੀ, ਆਹ ਦੇਖੋ ਵਿੱਚ ਸਪੇਸ ਆ ਦੋਸਤੋ ਹਨਾ।
ਹਾਂਜੀ ਹਾਂਜੀ
ਤੇ ਪ੍ਰੈਸ ਟੇਬਲ ਤੇ ਪਲੱਸ ਇਹ ਜਿਵੇਂ ਅਲਮਾਰੀ ਦਾ ਕੰਮ ਵੀ ਦੇਊਗੀ ਆਪ, ਹਨਾ ਜੀ?
ਹਾਂਜੀ, ਆ ਪ੍ਰੈਸ ਕਰਕੇ ਆਪਾਂ ਨੀਚੇ ਸਭ ਇੱਥੇ ਰੱਖ ਸਕਦੇ, ਸਪੇਸ ਹੈਗੀ ਹੈ।
ਹਾਂਜੀ ਹਾਂਜੀ ਠੀਕ ਹੈ ਜੀ ਮੈਡਮ। ਤੇ ਇਹ ਵਾਲਾ ਜੀ ਜਿਵੇਂ?
ਹਾਂਜੀ, ਇਹ ਜਿਹੜਾ 6 ਫੀਟ ਇਹਦੀ ਹਾਈਟ ਹੈ, ਇਹ ਬੈੱਡ ਆਪਣਾ ਇਹ ਮਾਰਕੀਟ 25,000 ਤੋਂ ਘੱਟ ਕੋਈ ਦੇ ਨਹੀਂ ਰਿਹਾ।
ਹਾਂਜੀ ਹਾਂਜੀ
ਆਪਾਂ 21,500 ਵਿੱਚ ਦੇ ਰਹੇ ਹਾਂ ਇਹ ਬਿਲਕੁਲ।
ਠੀਕ ਹੈ ਜੀ। 21,500 ਦਾ ਜੀ, ਹਨਾ?
ਹਾਂਜੀ।
ਤੇ ਨਾਲ ਆਹ ਸਾਈਡਾਂ ਤੇ ਦੋਸਤੋ ਆਹ ਲੱਗਿਆ ਹੋਇਆ ਸਿਸਟਮ ਇਹਨਾਂ ਦੇ, ਸੈਟੀਆਂ ਕਹਿ ਦਿੰਦੇ ਜਿਵੇਂ ਆਪਾਂ ਜੀ, ਹਨਾ?
ਹਾਂਜੀ, ਬਿਲਕੁਲ ਸੈਟਿੰਗ ਨਾਲ।
ਤੇ ਆਹ ਦੇਖੋ ਜੀ, ਇਹ ਵਾਲਾ ਜੀ ਵਾਈਟ ਕਲਰ ਦੇ ਵਿੱਚ
ਇਹ ਵਾਲਾ ਬੈੱਡ ਜਿਹੜਾ ਇਹ ਆਪਾਂ ਦੇ ਰਹੇ ਹਾਂ 19,000 ਵਿੱਚ।
19,000 ਰੁਪਏ ਦਾ ਜੀ।
ਹਾਂਜੀ।
ਤੇ ਦੋਸਤੋ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋਗੇ, ਆਹ ਡਿਜ਼ਾਈਨ ਵਗੈਰਾ ਬਹੁਤ ਵਧੀਆ ਹੈਗੀ, ਹਨਾ? ਤੇ
ਹਾਂਜੀ, ਇਹਦੀ ਬਹੁਤ ਡਿਮਾਂਡ ਹੈ ਚੱਲ ਰਹੀ, ਸਾਡੇ ਕੋਲ ਕਸਟਮਰ ਕਾਫੀ ਡਿਮਾਂਡ ਕਰਦੇ ਨੇ।
ਹਾਂਜੀ, ਠੀਕ ਹੈ ਜੀ,
ਸਪੈਸ਼ਲ ਅਸੀਂ ਆਰਡਰ ਤੇ ਵੀ ਤਿਆਰ ਕਰਵਾ ਕੇ ਦਿੰਨੇ ਆ ਜੇ ਕੋਈ ਕਹਿੰਦਾ ਤਾਂ।
ਠੀਕ ਹੈ ਜੀ ਮੈਡਮ। ਤੇ ਆਹ ਆ ਗਿਆ ਦੋਸਤੋ ਲੈਦਰ ਲੁੱਕ ਦੇ ਵਿੱਚ ਜੀ, 18,500 ਦੇ ਵਿੱਚ ਜੀ ਇਕੱਲਾ ਜੀ।
ਹਾਂਜੀ, ਇਹ ਹੈਗਾ 18,500 ਚ। ਹਾਂਜੀ, ਇਹ 22,000 ਤੋਂ ਘੱਟ ਹੈ ਨਹੀਂ ਮਾਰਕੀਟ 'ਚ, ਤੁਸੀਂ ਕਿਤੋਂ ਵੀ ਟਰਾਈ ਕਰਕੇ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਜੋ ਵੀ ਬੈੱਡ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਦੱਸ ਦਈਏ ਕਿ ਇਹ ਗੱਦਿਆਂ ਤੋਂ ਬਗੈਰ ਹੈ, ਮਤਲਬ ਗੱਦਿਆਂ ਤੋਂ ਬਿਨਾਂ ਬੈੱਡ ਦੇ ਰਹੇ ਆਪਾਂ।
ਅੱਛਾ ਅੱਛਾ ਜੀ।
ਹਾਂਜੀ,
ਤੇ ਪਲੱਸ ਜਿਵੇਂ ਗੱਦਿਆਂ ਦਾ ਆਪਣੇ ਕੋਲੇ ਕੀ ਰੇਟ ਹੈ ਜੀ?
ਗੱਦਿਆਂ ਦੀ ਆਪਣੇ ਕੋਲ ਰੇਂਜ 3000 ਤੋਂ ਸਟਾਰਟ ਹੋ ਜਾਂਦੀ ਹੈ, 3000 ਤੋਂ ਲੈ ਕੇ 12,000 ਤੱਕ ਆਪਣੇ ਕੋਲ ਅਵੇਲੇਬਲ ਨੇ।
3000 ਤੋਂ ਜੀ, ਮਤਲਬ ਡਬਲ ਜੀ। ਇਹ ਕੀ ਰੇਂਜ ਹੈ ਜੀ?
ਹਾਂਜੀ, ਇਹ ਬੈੱਡ ਦੀ ਰੇਂਜ ਜਿਹੜੀ ਹੈ, ਮਾਰਕੀਟ ਪ੍ਰਾਈਸ ਜਿਹੜਾ 25,000 ਹੈ ਇਹਦਾ, ਆਪਾਂ ਇਹਨੂੰ 22,000 ਵਿੱਚ ਦੇ ਰਹੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਦੇਖੋ ਦੋਸਤੋ।
ਹਾਂਜੀ, ਇਹਦੀ ਸੈਟਿੰਗ ਲੱਗੀ ਹੋਈ ਆ ਸਾਈਡ ਤੋਂ, ਇਹਦੀ ਸਪੇਸ ਵੀ ਹੈ ਇਹਦੇ ਵਿੱਚ, ਉਹ ਪੈਕਿੰਗ ਨਾ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਜੀ। ਇਹ ਮਤਲਬ ਇਹਦੇ ਇੱਥੇ ਨਾਲ ਹੀ ਰੱਖੀ ਜਾਊ, ਇੱਥੇ ਕੁਝ ਸਮਾਨ ਸਮੂਨ ਰੱਖਣ ਨੂੰ ਜਾਂ ਕੁਝ ਅਲੱਗ ਵੀ ਕਰ ਸਕਦੇ ਹੋ।
ਹਾਂਜੀ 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 ਬਿਲਕੁਲ ਨਾਲ ਬਿਲਕੁਲ। ਹਾਂਜੀ, ਤੁਸੀਂ ਅਲੱਗ ਵੀ ਕਰ ਸਕਦੇ ਹੋ, ਅਗਰ ਸਪੇਸ ਨਹੀਂ ਹੈ ਤੁਹਾਡੇ ਕੋਲ ਤਾਂ ਅਲੱਗ ਵੀ ਕਰ ਸਕਦੇ ਹੋ ਤੁਸੀਂ ਇਹਨੂੰ।
ਠੀਕ ਹੈ ਜੀ, ਠੀਕ ਹੈ। ਇਹ ਸ਼ੂ ਰੈਕ ਆ ਗਿਆ ਜੀ, ਹਨਾ?
ਹਾਂਜੀ ਸਰ,
ਸ਼ੂਜ਼ ਵਗੈਰਾ ਰੱਖਣ ਲਈ ਦੋਸਤੋ ਬਹੁਤ ਵਧੀਆ ਚੀਜ਼ ਆ, ਹਨਾ? ਨਹੀਂ ਸ਼ੂਜ਼ ਵਗੈਰਾ ਖਿਲਰੇ ਰਹਿੰਦੇ ਆਪਣੇ ਘਰਾਂ 'ਚ। ਇਹ ਆਪਣੇ ਕੋਲੇ ਕੀ ਰੇਂਜ ਹੈ ਜੀ?
ਇਹ 2600 ਦੀ ਰੇਂਜ ਵਿੱਚ।
2600 ਦੇ ਵਿੱਚ ਜੀ।
ਹਾਂਜੀ।
ਉੱਪਰ ਜਿਵੇਂ ਆ ਹੋਰ ਸਮਾਨ ਰੱਖਣ ਲਈ ਵੀ ਇਹਦੇ 'ਚ ਬਣਿਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਬੱਚਿਆਂ ਵਾਲੀ ਅਲਮਾਰੀ ਆ ਛੋਟੀ, ਦੇਖੋ ਖੋਲ ਕੇ।
ਇਹ ਜੀ ਅਲਮਾਰੀ। ਹਾਂਜੀ ਹਾਂਜੀ,
ਹਾਂਜੀ, ਮਾਰਕੀਟ ਪ੍ਰਾਈਸ ਇਹਦਾ ਹੈਗਾ 6500 ਰੁਪਇਆ ਘੱਟ ਤੋਂ ਘੱਟ, ਆਪਾਂ ਇਹਨੂੰ 5200 ਰੁਪਏ ਚ ਦੇ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। 5200 ਰੁਪਏ 'ਚ ਜੀ।
ਹਾਂਜੀ,
ਤੇ ਇਹ ਅਲਮਾਰੀਆਂ ਜਿਹੜੀਆਂ ਵੱਡੀਆਂ ਆ ਗਈਆਂ ਜੀ?
ਇਹ ਆਪਣੇ ਤੋਂ ਸਟਾਰਟਿੰਗ ਰੇਂਜ ਹੈ ਜਿਹੜੀ ਇਹਨਾਂ ਦੀ 9500 ਤੋਂ ਲੈ ਕੇ ਤੇ ਆਪਣੇ ਕੋਲ 16,500 ਤੱਕ ਆਪਣੇ ਜਿਹੜੀ ਹੈ ਰੇਂਜ ਹੈਗੀ ਹੈ।
ਠੀਕ ਹੈ,
ਅਗਰ ਤੁਸੀਂ ਆਰਡਰ ਵੀ ਕਰਨਾ ਚਾਹੋ, ਕੋਈ ਸਪੈਸ਼ਲ ਤੁਹਾਡੇ ਕੋਲ ਕੋਈ ਡਿਜ਼ਾਈਨ ਹੈ ਕਿਸੇ ਵੀ ਚੀਜ਼ ਦਾ, ਤੇ ਉਹ ਅਸੀਂ ਆਰਡਰ ਤੇ ਵੀ ਬਣਵਾ ਕੇ ਦਿੰਨੇ ਆ, ਬਿਲਕੁਲ ਬਣਾ ਕੇ ਦਿੰਨੇ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ, ਆਰਡਰ ਤੇ ਸਪੈਸ਼ਲ ਮਤਲਬ ਬਣਾ ਦਿੰਦੇ ਹੋ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਫਰਨੀਚਰ ਤੋਂ ਇਲਾਵਾ ਆਪਣੇ ਕੋਲ ਇਹ ਕੂਲਰਾਂ ਦੀ ਵੀ ਐਵਰਗ੍ਰੇਟ ਵਾਲਿਆਂ ਕੋਲੇ, ਮੁਕਤਸਰ ਵਾਲਿਆਂ ਕੋਲੇ ਬਹੁਤ ਵੱਡੀ ਰੇਂਜ ਹੈ। ਇਹ ਮੈਡਮ ਜੀ, ਇਹ ਕੀ ਰੇਂਜ ਹੈ ਜੀ ਆਪਣੇ ਕੋਲੇ?
ਹਾਂਜੀ ਸਰ, ਇਹ ਆਪਾਂ 7000 ਵਿੱਚ ਦੇ ਰਹੇ ਹਾਂ ਕੂਲਰ।
7000 ਚ ਜੀ। ਇਹ ਵਾਲਾ ਜੀ?
ਹਾਂਜੀ, ਇਹ ਆਪਾਂ 10,500 ਦੇ ਰਹੇ ਹਾਂ।
ਠੀਕ ਹੈ ਜੀ,
ਹਾਂਜੀ, ਇਹ ਵੀ 10,500 ਦਾ।
10,500 ਦੋਸਤੋ। ਜਿਵੇਂ ਥਾਰ ਕੂਲਰ ਅੱਜ ਕੱਲ੍ਹ ਚੱਲ ਰਿਹਾ, ਉਹ ਟਾਈਪ ਆ ਗਿਆ ਇਹ।
ਹਾਂਜੀ
ਆ ਵੀ ਥਾਰ ਆ ਗਿਆ ਜੀ।
ਹਾਂਜੀ, ਇਹ 13,000 ਰੁਪਏ ਦਾ ਆਪਾਂ ਦੇ ਰਹੇ ਹਾਂ, ਕਿਉਂਕਿ ਮਾਰਕੀਟ ਪ੍ਰਾਈਸ ਤੁਸੀਂ ਟਰਾਈ ਕਰੋ ਤਾਂ 15,000 ਤੋਂ ਘੱਟ ਕੋਈ ਦੇ ਨਹੀਂ ਰਿਹਾ, ਆਪਾਂ 13,000 ਚ ਦੇ ਰਹੇ ਹਾਂ।
ਅੱਛਾ ਜੀ, ਠੀਕ ਹੈ ਜੀ ਮੈਡਮ, ਠੀਕ ਹੈ ਮੈਡਮ। ਤੇ ਆਹ ਜੀ?
ਇਹ ਆਪਾਂ ਛੋਟਾ ਜਿਹੜਾ ਸਮਾਲ ਸਾਈਜ਼ ਹੈ, ਇਹ 4500 ਦੇ ਦੇ ਰਹੇ ਹਾਂ।
ਹਾਂਜੀ, ਇਹ ਦੁਕਾਨਾਂ ਦੁਕੂਨਾਂ ਜਿਵੇਂ ਉੱਥੇ ਕੰਮ ਆ ਜਾਂਦਾ ਜੀ, ਹਨਾ ਇਹ?
ਹਾਂਜੀ ਹਾਂਜੀ, ਸ਼ਾਪ ਤੇ, ਸ਼ਾਪ ਵਗੈਰਾ ਤੇ।
ਤੇ 4500 ਰੁਪਏ ਦਾ ਜੀ।
ਹਾਂਜੀ, ਇਹ 4500 ਦੇ ਰਹੇ।
ਠੀਕ ਹੈ ਦੋਸਤੋ, ਬਹੁਤ ਮਤਲਬ ਸਸਤੇ ਰੇਟ ਨੇ ਇਹਨਾਂ ਦੇ, ਬਹੁਤ ਘੱਟ ਰੇਟ ਦੇ ਵਿੱਚ ਦੇ ਰਹੇ ਨੇ, ਕਿਉਂਕਿ ਇਹਨਾਂ ਨੇ ਹਲੇ ਮਤਲਬ ਨਾਂ ਬਣਾਉਣਾ ਆਪਦਾ, ਹਨਾ, ਮਾਰਕੀਟ 'ਚ, ਇਸੇ ਲਈ ਪ੍ਰਾਈਸ ਬਹੁਤ ਘੱਟ ਨੇ। ਤੇ 36,500 ਵਾਲਾ ਤੁਹਾਨੂੰ ਅਸੀਂ ਆਫਰ ਦੱਸਿਆ ਹੀ ਹੈਗਾ, ਤੇ ਜ਼ਰੂਰ ਫਾਇਦਾ ਉਠਾਓ ਮੌਕੇ ਦਾ।